ਹੈਲੋ ਜੀ, ਸਤਿ ਸ੍ਰੀ ਅਕਾਲ ਜੀ, ਮੈਂ ਮਨਜੀਤ ਕੌਰ, ਆਪ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ 'ਚ ਤੰਦਰੁਸਤੀ ਤਰੱਕੀ ਦੇਵੇ ਜੀ। ਤੇ ਸਾਡੇ ਚੈਨਲ ਤੇ ਜਿਹੜੇ ਨਵੇਂ ਆ, ਪਲੀਜ਼ ਸਬਸਕ੍ਰਾਈਬ ਕਰ ਲਓ ਤੇ ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਪਿਆਰ ਸਤਿਕਾਰ ਤੇ ਲਾਈਕ ਸ਼ੇਅਰ ਕਮੈਂਟ ਕਰਨਾ ਨਹੀਂ ਭੁੱਲਣਾ। ਜਿਨ੍ਹਾਂ ਕੋਲੇ ਸਾਡਾ ਕੱਪੜਾ ਪਹੁੰਚਦਾ, ਪਸੰਦ ਆਉਂਦਾ, ਪਲੀਜ਼ ਸਾਡੀ ਵੀਡੀਓ ਤੇ ਮੈਸੇਜ ਜ਼ਰੂਰ ਕਰਿਆ ਕਰੋ। ਤਾਂ ਕਿ
ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ ਵਧੀਆ ਕੁਆਲਿਟੀ ਦੇ ਸਸਤੇ cut piece.
ਜਾਰਜੱਟ ਦੇ, ਇਹਦੇ ਵਿੱਚ ਜਾਰਜੱਟ ਦੇ ਤੇ ਸ਼ਿਫੂਨ ਦੇ ਵਿੱਚ ਕਾਟਨ ਦੇ ਇਹ ਮਿਕਸ ਜਿਹੇ ਕੱਟ ਪੀਸ ਹੋਣਗੇ, ਜਿਹਨਾਂ ਦੀ ਕੀਮਤ ਘੱਟ ਰਹੂਗੀ। ਜਿਹੜਾ ਤਾਂ ਤੁਹਾਨੂੰ ਅਸੀਂ ਇਹ ਦੋ ਪੀਸ ਦਿਖਾਵਾਂਗੇ ਜੀ, ਇਹ ਦੋ ਹੀ ਡਿਜ਼ਾਈਨ ਆਏ ਆਪਣੇ ਕੋਲੇ। ਇਹਦੇ ਵਿੱਚ ਇਹ ਹੈ ਜੀ ਪਿਓਰ ਸ਼ਿਫੂਨ, ਸ਼ਿਫੂਨ ਦੇ ਵਿੱਚ ਐਦਾਂ ਦਾ ਵਰਕ ਹੈ। ਉਹ ਦਿਖਾ ਦੀ, ਇੱਕ ਤਾਂ ਐਨਕਾਂ ਤੋਂ ਬਿਨਾਂ ਪੁੱਠਾ ਸਿੱਧਾ ਪਾਸਾ ਨਹੀਂ ਹੁੰਦਾ। ਆਹ ਪਾਸਾ ਸਿੱਧਾ ਹੈ ਨਾ? ਹਾਂ, ਸਿੱਧਾ। ਆ ਲਓ ਜੀ, ਇਹ ਹੈ ਜੀ ਪਿਓਰ ਸ਼ਿਫੂਨ ਦੇ ਕੱਟ ਪੀਸ। ਇਹ ਆਪਣੇ ਕੋਲੇ ਪਿਛਲੀ ਵਾਰ ਵੀ ਆਏ ਸੀ ਤੇ ਐਤਕੀ ਵੀ ਮਿਲ ਗਏ। ਇਹਦੇ ਵਿੱਚ ਸਾਰਾ ਆਹ ਵਰਕ ਕੀਤਾ ਹੋਇਆ ਜੀ ਸ਼ਿਫੂਨ 'ਚ। ਜਿਹੜਾ ਇਹ ਸ਼ਰਟ ਪੀਸ, ਇਹ ਵੱਡੇ ਪਨੇ 'ਚ ਹੈ ਜੀ, ਵੱਡੇ ਪਨੇ 'ਚ 2 ਮੀਟਰ ਵਾਂਗੂ ਹੈ ਇਹ। ਤੁਸੀਂ ਇਹਦੀ ਰੇਬ ਫਰਾਕ ਵੀ ਬਣਾ ਸਕਦੇ ਹੋ, ਕਿਉਂਕਿ ਇਹ 2 ਮੀਟਰ ਹੈ ਜੀ। ਆਹ ਦੇਖੋ ਜੀ, ਕੁਛ ਨਹੀਂ।
ਕੀ ਹੋਇਆ?
ਆਹ ਦੇਖੋ ਜੀ, 2 ਮੀਟਰ ਵਾਂਗੂ ਹੈ। ਤੁਸੀਂ ਇਹਦੀ ਸ਼ਰਟ ਬਣਾ ਸਕਦੇ ਹੋ, ਟੌਪ ਬਣਾ ਸਕਦੇ ਹੋ ਤੇ ਤੁਸੀਂ ਇਹਦੀ ਫਰੋਕ ਵੀ ਬਣਾ ਸਕਦੇ ਹੋ। ਆਹ ਲਓ ਜੀ, ਇਹ ਬਹੁਤ, ਜੇ ਆਪਾਂ ਇਹਨਾਂ ਨੂੰ ਸ਼ਿਫੂਨ ਦੇ ਉੱਪਰ ਵਰਕ ਕਰੇ ਹੋਏ ਲੱਗੀ ਤਾਂ 1000 1200 ਤੋਂ ਘੱਟ ਇਹ ਸੂਟ ਨਹੀਂ ਬਣਦਾ। ਤੇ ਆਪਾਂ ਤੁਹਾਨੂੰ ਦੇ ਰਹੇ ਹਾਂ ਜੀ ਸਿਰਫ ਤੇ ਸਿਰਫ 200 ਦਾ 2 ਮੀਟਰ ਪੀਸ। ਸ਼ਰਟ ਫਰਾਕ ਜੋ ਮਰਜ਼ੀ ਬਣਾਓ ਤੁਸੀਂ, 2 ਮੀਟਰ ਦਾ ਆਊਗਾ ਵੱਡੇ ਪੰਨੇ 'ਚ। ਆਹ ਦੇਖੋ ਜੀ, ਪਨਾ ਬਹੁਤ ਵੱਡਾ ਹੈ, 60 ਵਾਂਗੂ ਆ ਪਨਾ ਇਹਦਾ। ਇਹ ਪੀਸ ਪਊਗਾ ਜੀ ਤੁਹਾਨੂੰ ਸਿਰਫ 200 ਰੁਪਏ ਦਾ। ਤੇ ਹੱਥ ਬੰਨ੍ਹ ਕੇ ਬੇਨਤੀ ਆ ਉਹਨਾਂ ਭੈਣਾਂ ਨੂੰ, ਪੀਸ ਕਢਵਾ ਕੇ ਤਿੰਨ ਚਾਰ ਮਗਰੋਂ ਕਹਿ ਦਿੰਦੀਆਂ ਸਾਡੇ ਤਾਂ 20 ਰੁਪਏ ਸ਼ਿਪਿੰਗ ਲੈਂਦੇ ਆ, ਸਾਡੇ ਤਾਂ 30 ਰੁਪਏ ਲੈਂਦੇ ਆ। ਵੀਰੇ, ਮੈਂ ਵੀਡੀਓ 'ਚ ਬੋਲ ਰਹੀ ਹਾਂ, ਅਗਰ ਤੁਹਾਨੂੰ ਪਸੰਦ ਹੁੰਦੀ ਹੈ ਸਾਡੀ ਸ਼ਿਪਿੰਗ ਤਾਂ ਬਾਈ ਬਣ ਕੇ ਸਾਡੇ ਪਾਰਸਲ ਕਢਵਾਇਆ ਕਰੋ। ਐਡਾ ਸਸਤਾ ਤਾਂ ਅਸੀਂ DTC ਦਾ ਕੰਮ ਕਰਦੇ ਹਾਂ, ਸਾਡੇ ਕੋਲੋਂ ਵੀ ਨਹੀਂ ਕੋਈ ਜਾਂਦਾ। DT courier ਦਾ ਕੰਮ ਕਰਦਾ ਦੀਪੂ, ਐਡੀ ਸਰਵਿਸ ਤਾਂ ਸਸਤੀ ਸਾਡੇ ਕੋਲੇ ਵੀ ਹੈ ਨਹੀਂ। ਇਹਦੇ ਕੋਲੇ DTC ਦੀ ਬ੍ਰਾਂਚ ਹੈ। ਅੱਧਾ ਕਿਲੋ ਤੋਂ ਜੀ
ਹੁਣ ਤਾਂ ਐਮਾਜ਼ੋਨ ਵਾਲੇ ਵੀ ਕੋਈ ਮਰਜ਼ੀ ਮੰਗਾ ਲਓ, 40 ਥੱਲੇ ਵੀ ਗੱਲ ਨਹੀਂ ਕਰਦੇ। ਪਹਿਲਾਂ 20 ਹੁੰਦੀ ਸੀ ਸਰਵਿਸ ਉਹਨਾਂ ਦੀ, 20 ਰੁਪਏ ਲੈ ਲੈਂਦੇ, ਹੁਣ ਤਾਂ
ਅਸੀਂ ਐਮਾਜ਼ੋਨ ਵਾਲੇ ਹੈ ਨਹੀਂ ਵੀਰੇ। ਸਾਡੀ ਅੱਧਾ ਕਿਲੋ ਤੇ ਪਊਗੀ ਜੀ 50 ਰੁਪਏ ਚਾਰਜ, ਤੇ ਕਿਲੋ ਤੇ ਪਊਗਾ ਜੀ ਸਾਡਾ 65 ਰੁਪਏ, 1.5 ਕਿਲੋ ਤੇ 85, 2 ਕਿਲੋ ਤੇ 105 ਪੈਣਗੇ। ਤੇ ਪਲੀਜ਼ ਹੱਥ ਬੰਨ੍ਹ ਕੇ ਬੇਨਤੀ ਆ ਵੀ ਜਿਨ੍ਹਾਂ ਨੂੰ ਸਾਡੀ ਸ਼ਿਪਿੰਗ ਮਹਿੰਗੀ ਲੱਗਦੀ ਆ ਤਾਂ ਤੁਸੀਂ ਨਾ ਕਢਵਾਇਆ ਕਰੋ ਪੀਸ। ਬਾਅਦ 'ਚ ਤੁਸੀਂ ਕਢਾ ਕੇ ਪੀਸ 10-15 ਰੁਪਈਆ ਪਿੱਛੇ ਸਾਡੇ ਨਾਲ ਹੀਰਿਆ ਕਰਨ ਬਹਿ ਜਾਂਦੇ ਹੋ। ਸਾਡੇ ਬੱਸ ਦਾ ਰੋਗ ਨਹੀਂ ਵੀਰੇ।
ਉਹ ਮੇਰੇ ਗੱਲ ਤਾਂ ਹੁਣ ਲਾ, ਜਿਹੜੇ 20 20 ਵਾਲੇ ਕਹਿੰਦੇ ਹੁੰਦੇ ਨਾ, ਇਹਨਾਂ ਨੇ ਲੈਣੇ ਨਹੀਂ ਹੁੰਦੇ ਕੱਟ ਪੀਸ, ਸਿੱਧੀ ਗੱਲ ਦਾ।
ਕੋਈ ਕਹਿੰਦਾ ਸਾਡੇ ਕੋਲੇ 20 'ਚ ਪਾਰਸਲ ਆਉਂਦਾ, ਕੋਈ 30 'ਚ ਵੀਰੇ, ਫਿਰ ਤੁਸੀਂ ਉੱਥੋਂ ਲਵਾ ਲਿਆ ਕਰੋ, ਸਾਨੂੰ ਕੋਈ ਦਿੱਕਤ ਨਹੀਂ ਹੈਗੀ।
ਮੇਰੇ ਗੱਲ ਤਾਂ ਹੁਣ ਲਾ,
ਤੁਹਾਨੂੰ ਸਾਡਾ ਕੁਝ ਵੀ ਮਹਿੰਗਾ ਲੱਗਦਾ ਤਾਂ ਅਸੀਂ ਸੌਰੀ ਚਾਹੁੰਦੇ ਹਾਂ ਵੀ ਐਦੂ ਸਸਤਾ ਤਾਂ ਅਸੀਂ ਦੇ ਨਹੀਂ ਸਕਦੇ ਵੀਰੇ।
ਉਹਨਾਂ ਨੇ ਲੈਣੇ ਨਹੀਂ ਹੁੰਦੇ।
ਜੇ ਅਸੀਂ ਬੇਈਮਾਨੀ ਕਰਨੀ ਹੋਵੇ ਨਾ, 10 ਰੁਪਈਏ ਹੋਰ ਪੀਸਾਂ 'ਚ ਵੱਧ ਲਾ ਲਿਆ ਕਰੀਏ, ਜੇ ਅਸੀਂ ਬੇਈਮਾਨੀ ਕਰਨੀ ਹੋਵੇ। ਇੱਕ ਗੱਲ ਤੈਅ ਆ ਵੀ ਜੇ ਬੰਦਾ ਸੱਚੇ ਦਿਲੋਂ ਕੰਮ ਕਰਦਾ ਨਾ, ਉਹਨੂੰ ਲੋਕ ਕਰਨ ਨਹੀਂ ਦਿੰਦੇ। ਤੁਹਾਡਾ ਆਹ ਮਹਿੰਗਾ, ਤੁਹਾਡਾ ਉਹ ਮਹਿੰਗਾ। ਖੈਰ ਮੈਂ ਪਰਵਾਹ ਤਾਂ ਨਹੀਂ ਕਰਦੀ ਵੀ ਟਿੱਪਣੀ ਕਰਨ ਵਾਲਿਆਂ ਨੇ ਟਿੱਪਣੀ ਕਰਨੀ ਹੁੰਦੀ ਆ, ਪਰ ਫਿਰ ਵੀ ਮੈਂ ਤੁਹਾਨੂੰ ਇੱਕ ਵਾਰੀ ਮੇਰਾ ਦੱਸਣ ਦਾ ਫਰਜ਼ ਹੈ ਵੀ ਅਸੀਂ ਚਾਹੀਏ ਤਾਂ 5-10 ਇਹਦੇ 'ਚੋਂ ਵੀ ਵੱਧ ਕੱਢ ਸਕਦੇ ਹਾਂ।
ਇੰਨਾ ਕੁ ਆਪਸ਼ਨ ਸਾਡੇ ਕੋਲੇ ਹੁੰਦਾ, ਤੁਸੀਂ ਸਾਡੇ ਕੋਲੇ ਜਦੋਂ ਅਸੀਂ ਕੱਪੜਾ ਲੈਂਦੇ ਨਾਲ ਨਹੀਂ ਹੁੰਦੇ, ਠੀਕ ਹੈ। ਪਲੀਜ਼ ਅਸੀਂ ਸਾਫ਼ ਸੁਥਰਾ ਕੰਮ ਕਰ ਰਹੇ ਹਾਂ ਤੇ ਸਾਥੋਂ ਬੇਈਮਾਨੀ ਵਾਲਾ ਕੰਮ ਕਰਨ ਤੇ ਸਾਨੂੰ ਮਜਬੂਰ ਨਾ ਕਰੋ। ਅਸੀਂ ਆਪਦੇ 20-25 ਰੁਪਏ ਕੱਢ ਕੇ ਪੀਸ ਚੋਂ ਪੂਰੇ ਖੁਸ਼ ਹਾਂ, ਸਾਨੂੰ ਸੰਤੁਸ਼ਟੀ ਮਿਲਦੀ ਹੈ।
ਮੇਰੀ ਗੱਲ ਸੁਣ ਅੰਮੀ, ਅੰਮੀ
ਤੇ ਸਾਡੇ ਤੇ ਇਹ ਟਿੱਪਣੀ ਨਾ ਕਰਿਆ ਕਰੋ ਤੁਹਾਡੀ ਫਲਾਨਾ ਮਹਿੰਗਾ, ਤੁਹਾਡਾ ਧੌਂਕਾ ਮਹਿੰਗਾ, ਘਰੋਂ ਆ ਕੋ ਲੈ ਜਾਇਆ ਕਰੋ।
ਮੇਰੀ ਗੱਲ ਤਾਂ ਸੁਣ ਲੈ, ਜਿਹੜੇ ਕਸਟਮਰ ਨੇ ਲੈਣਾ ਉਹ ਤਾਂ ਅਗਲਾ ਪਹਿਲੇ ਬੋਲ 'ਤੇ ਪਾਉਂਦਾ, ਅਗਲੇ ਨੂੰ ਪਤਾ ਕਿ ਰੇਟ ਕੀ ਚੱਲਦਾ।
ਨਹੀਂ, ਜਿਹੜੇ ਆਪਣੇ ਪੱਕੇ ਕਸਟਮਰ ਆ ਉਹ ਤਾਂ ਕੁਝ ਕਹਿੰਦੇ ਹੀ ਨਹੀਂ।
ਨਹੀਂ ਨਹੀਂ, ਮੇਰੀ ਗੱਲ ਸੁਣ, ਜਿਹੜੇ ਇਹ ਕਹਿੰਦੇ ਨੇ, ਜਿਹੜੇ ਕਹਿੰਦੇ ਸਾਡੇ 20 ਰੁਪਏ ਲੱਗਦੇ ਆ, ਜਦੋਂ ਅਗਲੇ ਨੇ ਕਹਤਾ ਕਿ 20 ਲੱਗਦੇ ਆ, ਇੰਨੇ ਲੱਗਦੇ, ਸਿੱਧਾ ਸਮਝ ਲਿਆ ਕਰਕੇ ਉਹਨੇ ਲੈਣੀ ਨਹੀਂ ਹੁੰਦੇ, ਉਹ ਤਾਂ ਬਸ ਕਲਮ ਸਵਾਦ ਲਾ।
ਉਹ ਕਢਾ ਕੇ ਦੱਸ ਕਹਿੰਦੀਆਂ, ਮਗਰੋਂ ਬੋਲਦੀਆਂ ਹੀ ਨਹੀਂ। ਮੈਂ ਹਰ ਵੀਡੀਓ 'ਤੇ ਤਾਂ ਸ਼ਿਪਿੰਗ ਬੋਲਦੀ ਆ ਵੀ ਸਾਡੀ ਇੰਨੀ ਹੈ, ਇੰਨੀ ਹੈ। ਪਹਿਲਾਂ ਬੋਲਦੀਆਂ ਨਹੀਂ, ਚਾਰ ਪੰਜ ਪੀਸ ਕਢਾ ਕੇ ਮਗਰੋਂ ਕਿਸੇ ਨੇ ਕੱਲ੍ਹ ਮੈਸੇਜ ਕੀਤਾ, ਕਹਿੰਦੇ ਤੁਹਾਡੀ ਤਾਂ ਕੋਈ ਉਹਨਾਂ ਦੇ ਹੋ ਗਏ 1.5 ਕਿੱਲੋ ਪੀਸ। ਸਵੇਰ ਦਾ ਟਾਈਮ ਹੈ ਜੀ, ਗੱਲ ਸੁਣਨ ਵਾਲੀ ਆ, ਵਾਹਿਗੁਰੂ ਨੂੰ ਮੰਨਦੀ ਆ ਮੈਂ। 1.5 ਕਿੱਲੋ ਪੀਸ ਜੀ ਸਾਡੇ 85 ਰੁਪਏ ਲੱਗਦੇ ਆ ਡਾਕਖਾਨੇ ਦੇ ਵਿੱਚ ਦੀ। ਡਾਕਖਾਨੇ ਦੀ ਗੱਲ ਕਰਦੀ ਆ ਜੀ, DTC ਦਾ 100 ਤੋਂ ਪਲੱਸ ਆ। ਸਾਡੇ ਕੋਲੇ ਹੈਗੀ ਆ DTC, ਅਸੀਂ ਸਲਿੱਪਾਂ ਕੱਢ ਕੇ ਦੇਖਦੇ ਰਹਿੰਦੇ ਆ। ਜੇ ਦੀਪੂ 10 ਰੁਪਏ ਵੀ ਕਿੱਲੋ ਮਗਰ ਬਣਾਵੇ ਨਾ, ਤਾਂ ਵੀ ਇਹਨੂੰ 100 ਰੁਪਏ ਲੈਣਾ ਪੈਣਾ, ਠੀਕ ਹੈ ਜੀ। ਤੇ ਉਹਨੇ ਚਾਰ ਪੀਸ ਕਢਾ ਕੇ ਮਗਰੋਂ ਕਹਿੰਦੇ ਕਿ ਤੁਹਾਡੀ ਤਾਂ ਜੀ ਸ਼ਿਪਿੰਗ ਹੀ ਬਾਹਲੀ ਮਹਿੰਗੀ ਆ, 85 ਨਜਾਇਜ਼ ਆ, ਫਲਾਨਾ 60 ਚ ਭੇਜਦਾ, ਫਲਾਨਾ 50 ਚ ਭੇਜਦਾ। ਤੇ ਜੇ ਮੈਨੂੰ ਉਸ ਟਾਈਮ ਮੈਂ ਇੰਨੀ ਬਿਜੀ ਸੀ, ਇੰਨੇ ਪੀਸ ਕੱਢ ਰਹੀ ਸੀ, ਮੈਂ ਫਿਰ ਵੀ ਉਹਨਾਂ ਦਾ ਮੈਸੇਜ ਪੜ੍ਹਿਆ। ਮੈਂ ਕਹਤਾ, ਮੈਂ ਕਿਹਾ ਮੈਡਮ ਕਮਾਲ ਆ ਤੁਹਾਡੀ, ਮੈਂ ਕਿਹਾ ਅਸੀਂ ਕੋਲੋਂ ਪੈਸੇ ਪਾ ਕੇ ਤੁਹਾਡਾ ਪਾਰਸਲ ਕਿਵੇਂ ਲਾ ਸਕਦੇ ਹਾਂ? ਜੇ ਹੁਣ ਡਾਕਖਾਨੇ ਵਾਲੇ 85 ਲੈਂਦੇ ਤੇ ਅਸੀਂ ਕੋਲੋਂ ਕਿੱਥੋਂ ਪਾ ਦਈਏ? ਜੇ ਅਸੀਂ ਕੋਲੋਂ ਪਾਉਣ ਲੱਗੇ ਫਿਰ ਸਾਡੇ ਪੱਲੇ ਕੀ ਆ, ਇਕੱਲੀ ਕੁੱਤੇ ਭਕਾਈ ਆ। ਤਾਂ ਮੈਡਮ ਅੱਗੋਂ ਬੋਲੇ ਤੁਸੀਂ ਰੂਡਲੀ ਬੋਲਦੇ ਹੋ। ਹੁਣ ਮੈਂ ਉਹ ਮੈਡਮ ਸਾਡੀ ਵੀਡੀਓ ਦੇਖ ਰਹੇ ਹੋਣਗੇ, ਮੈਂ ਰੂਡਲੀ ਨਹੀਂ ਬੋਲਦੀ ਮੈਡਮ, ਤੁਸੀਂ ਮੇਰੀ ਜਗ੍ਹਾ ਤੇ 5 ਮਿੰਟ ਬੈਠ ਕੇ ਦੇਖੋ, ਤੁਹਾਨੂੰ ਪਤਾ ਲੱਗ ਜੂ ਵੀ ਮਿਹਨਤ ਕਿੰਨੀ ਆ। ਸ਼ਾਮ ਤੱਕ ਨਾ ਬੰਦਾ ਮੈਂਟਲ ਹੋ ਜਾਂਦਾ ਤੇ ਅਸੀਂ 11 ਵਜੇ ਤੱਕ ਬੁਕਿੰਗ ਕਰੀ ਜਾਂਦੇ ਰਾਤ ਨੂੰ। ਅਸੀਂ ਇੰਨੀ ਰਿਸਪੈਕਟ ਕਰਦੇ ਹਾਂ ਗੁਰੂ ਮਹਾਰਾਜ ਨੂੰ ਜਾਣ ਕੇ ਕਹਿੰਦੇ, ਅਸੀਂ ਕਿਸੇ ਨੂੰ ਰੂਡਲੀ ਬੋਲ ਕੇ ਨਹੀਂ ਰਾਜੀ, ਕਿਉਂਕਿ ਜੇ ਮੈਂ ਕਿਸੇ ਨਾਲ ਗੁੱਸੇ 'ਚ ਬੋਲ ਵੀ ਪਵਾਂ ਤਾਂ ਮੈਨੂੰ ਆਪ ਨੂੰ ਰੋਣ ਆ ਜਾਂਦਾ ਵੀ ਯਾਰ ਮੈਂ ਇੱਦਾਂ ਨਹੀਂ ਸੀ ਕਰਨਾ।
ਭਾਈ ਸਿੱਧੀ ਜੀ
ਫਿਰ ਗੁਰਬਾਣੀ ਨਾਲ ਜੁੜਨ ਦਾ ਕੀ ਫਾਇਦਾ ਜੇ ਤੁਸੀਂ ਕਿਸੇ ਦਾ ਦਿਲ ਹੀ ਦੁਖਾਤਾ, ਕਿਉਂਕਿ ਗੁਰਬਾਣੀ ਦੱਸਦੀ ਹੈ ਵੀ ਕਿਸੇ ਦਾ ਦਿਲ ਨਾ ਦੁਖਾਓ। ਪਰ ਫਿਰ ਵੀ ਮੈਂ ਰੂਡਲੀ, ਇਹ ਤੁਸੀਂ ਰੂਡਲੀ ਸਮਝ ਲਓ, ਜੇ ਆਪਾਂ ਐਂ ਕਹਤਾ ਵੀ ਮੈਡਮ ਮੈਂ ਕੋਲੋਂ ਪੈਸੇ ਨਹੀਂ ਪਾ ਸਕਦੀ, ਤੁਹਾਡੀ ਮਰਜ਼ੀ ਆ ਲੈਣੇ ਨਾ ਲੈਣੇ, ਅਸੀਂ ਕੋਲੋਂ ਪੈਸੇ ਨਹੀਂ ਪਾ ਸਕਦੇ। ਕਿਰਤ ਕਰਦੇ ਹਾਂ ਅਸੀਂ, ਕਰਦੇ ਰਵਾਂਗੇ ਜੀ। ਜਿਹੜੀ ਤੁਹਾਨੂੰ ਚੀਜ਼ ਕਹਿ ਕੇ ਦਿੱਤੀ ਹੈ ਤੇ ਸੇਮ ਚੀਜ਼ ਨਿਕਲੂਗੀ ਸਾਡੀ। ਜਾਂ ਤਾਂ ਤੁਸੀਂ ਮੈਸੇਜ ਕਰਕੇ ਐਂ ਕਹੋ ਵੀ ਭੇਜਤਾ ਸਾਡੇ ਕੋਲੇ 50 ਰੁਪਈਏ ਵਾਲਾ ਪੀਸ ਤੇ ਪਾਤੇ ਸਾਥੋਂ ਲੈ ਲਏ 200 ਰੁਪਈਆ। ਸਾਡਾ ਰੱਬ ਜਾਣਦਾ ਸੀ, ਅਸੀਂ ਰੱਬ ਨੂੰ ਸਫਾਈ ਦੇਣੀ ਆ। ਤੇ ਵੀਡੀਓ ਹੁਣ ਲੰਬੀ ਹੋ ਜੂ, ਤੁਸੀਂ ਕਰੋ।
6 ਮਿੰਟਾਂ 'ਚ ਤਾਂ ਐਵੇਂ ਹੋ ਗਈ ਇਹ।
ਫਿਰ ਮੈਨੂੰ ਦੱਸਣਾ ਪੈਂਦਾ, ਫਿਰ ਵੀ ਬਾਅਦ ਚ ਐਂ ਕਹਿ ਦਿੰਦੀਆਂ, ਫਿਰ ਮੇਰਾ ਚਿੱਤ ਬਾਹਲਾ ਦੁਖੀ ਹੁੰਦਾ। ਕਿਸੇ ਦੀ ਆਤਮਾ ਤੇ ਸੱਟ ਨਾ ਮਾਰਿਆ ਕਰੋ ਜੀ, ਕੋਈ ਕੰਮ ਕਰਦਾ ਉਹਨੂੰ ਕਰ ਲੈਣ ਦਿਓ। ਤੇ ਇਹ ਪੀਸ ਆ ਜੀ 200 ਰੁਪਏ ਦਾ। ਹੁਣ ਮੰਨ ਲਓ ਆਹ ਪੀਸ ਸਾਨੂੰ 180 ਦਾ ਆ ਰਿਹਾ ਵਿਦ ਬਿੱਲ, ਤੇ ਅਸੀਂ 200 ਦਾ ਵੇਚਿਆ, ਅਸੀਂ 20 ਕੱਢੇ। ਹੁਣ ਤੁਸੀਂ ਇਹ ਦੱਸ ਲਓ ਅਸੀਂ ਕਿਹੜੇ ਟਰੱਕ ਚਲਾ ਲਾਂਗੇ। ਸਾਡਾ ਬਿਜ਼ਨਸ ਹੈ, ਸਾਨੂੰ 300-400 ਵੀ ਬਣ ਜੇ ਨਾ ਦਿਨ ਦਾ ਬਹੁਤ ਲੱਗਦਾ, ਦਿਹਾੜੀ ਬਣ ਜਾਂਦੀ ਹੈ। ਕੋਈ ਸਾਡੀ ਭੁੱਖ ਨਹੀਂ ਹੈਗੀ ਵੀ ਅਸੀਂ ਟਰਾਲਿਆਂ 'ਤੇ ਚੜ੍ਹਨਾ। ਆ ਗਿਆ ਜੀ 200 ਦਾ, ਇਹਦੇ ਵਿੱਚ 3-4 ਪੀਸ ਆਪਣੇ ਕੋਲੇ ਹੈਗੇ ਆ। ਆਹ ਪਿੰਕ ਆ ਗਿਆ ਜੀ, ਇਹਦੇ 'ਚ ਵੀ ਵਰਕ ਹੈ।
ਆਹ ਸਿੱਧਾ ਸਿੱਧਾ ਪਾਸਾ, ਇਹਦੇ 'ਚ ਐ ਵਰਕ ਹੈ ਜੀ, ਬਸ ਡਿਜ਼ਾਈਨ ਦਾ ਫਰਕ ਹੈ।
ਬਸ ਠੀਕ ਹੈ ਜੀ।
ਉਹ ਸ਼ਿਫੂਨ ਦਾ ਸੀ ਜੀ, ਇਹ ਸ਼ਿਫੂਨ ਹੋਰ ਟਾਈਪ ਦੀ ਹੈ, ਹੈ ਸ਼ਿਫੂਨ ਆ ਪਰ ਹੈ ਹੋਰ ਟਾਈਪ ਦੀ, ਜਾਰਜੱਟ ਸ਼ਿਫੂਨ ਜੀ ਵਾਂਗੂ ਹੈ। 200 ਦਾ ਪੀਸ ਹੀ ਇਹ ਹੈ ਜੀ, ਇਹਦੇ ਵਿੱਚ ਸਾਰੇ 'ਚ ਵਰਕ ਕੀਤਾ ਹੋਇਆ ਜੀ। ਤੇ ਇਹਦੇ ਨਾਲ ਤੁਸੀਂ ਆਹ ਸਲਵਾਰਾਂ ਵੀ ਮੰਗਵਾ ਸਕਦੇ ਹੋ। ਆਹ ਦੇਖੋ ਜੀ, ਪਲੇਨ ਜਾਰਜੱਟ ਦੀ ਸਿਰਫ 150 ਦੀ ਸਲਵਾਰ ਹੈ ਜੀ, ਇਹ ਆਪਾਂ ਇਹਦੇ ਨਾਲ ਲਾ ਕੇ ਤੁਹਾਨੂੰ ਦੇ ਸਕਦੇ ਹਾਂ।
ਪਲੇਨ।
ਅਗਰ ਤੁਸੀਂ
300 ਦਾ ਸੂਟ ਮੰਨ ਕੇ ਚੱਲੋ।
ਨਹੀਂ, ਇਹ 200 ਦਾ ਪੁੱਤ, ਹਾਂ 350 ਦਾ ਸੂਟ ਬਣੂਗਾ।
200 ਦਾ।
ਤੇ ਆਹ ਲਓ ਜੀ, ਇਹਦੇ ਨਾਲ 50 ਰੁਪਏ ਸ਼ਿਪਿੰਗ ਪਊਗੀ ਦੋਨਾਂ ਪੀਸਾਂ ਦੀ, ਕਿਉਂਕਿ ਹੌਲੇ ਆ ਜੀ, ਅੱਧਾ ਕਿਲੋ ਚ ਆ ਜਾਣਗੇ। ਆਹ ਇਹਦੇ ਨਾਲ ਤੁਸੀਂ ਸਲਵਾਰ ਲਵਾ ਸਕਦੇ ਹੋ ਜੀ, ਜਮਾ ਬਿਲਕੁਲ ਨਾਲ ਮਿਲੀ ਹੋਈ ਹੈ ਜੀ ਪਿੰਕ ਦੀ। ਇਹ ਵੀ ਆਪਣੇ ਕੋਲੇ ਸੁੱਖ ਨਾਲ 3-4 ਪੀਸ ਹੈਗੇ ਆ। ਆਹ ਦੇਖੋ ਜੀ, ਆਹ ਵੀ ਆਹ ਜਾਰਜੱਟ ਆ ਜੀ, ਸੌਫਟ ਜਾਰਜੱਟ ਆ, ਜਿਹੜਾ ਕਿ 500-700 ਦਾ ਤੁਹਾਨੂੰ ਬਾਜ਼ਾਰ 'ਚੋਂ ਸੂਟ ਮਿਲੂਗਾ। ਇਹ ਆਪਣੇ ਕੋਲੇ 500 ਦਾ, ਸੌਰੀ ਜੀ, ਵੀ 500-700 ਦਾ ਸੂਟ ਮਿਲਣ ਵਾਲਾ ਆਪਣੇ ਕੋਲੋਂ ਮਿਲੂਗਾ ਤੁਹਾਨੂੰ ਸਿਰਫ ਤੇ ਸਿਰਫ 170 ਰੁਪਏ ਦਾ। ਇਹਦੇ ਨਾਲ ਤੁਸੀਂ ਦੀਪੂ ਹੱਥ ਕਾਹਤੋਂ ਮਾਰੀ ਇਹਨਾਂ ਨੂੰ, ਵੀਡੀਓ ਤਾਂ ਬਣਾਉਣੀ ਹੈ ਜਦੋਂ ਕਸਟਮਰਾਂ ਨੇ ਕੱਪੜਾ ਹੀ ਨਾ ਦੇਖਿਆ। ਇਹਦੇ ਨਾਲ ਤੁਸੀਂ ਆਹ ਨਾ ਇਹ ਡਾਰਕ ਇਹਦੇ 'ਚ ਆਹ ਜਿਹੜੇ ਫੁੱਲ ਹੈ ਜੀ ਆਹ ਵਾਲੇ, ਇਹ ਬਿਲਕੁਲ ਇਹਦੇ ਨਾਲ ਮਿਲਦੇ ਆ। ਸਲਵਾਰ ਵੀ 150 ਦੀ ਹੈ, ਪਰ ਇਹ ਸਲਵਾਰ ਹੈ ਜੀ ਇਹਦੀ ਕੀ ਕਹਿੰਦੇ ਉਹਨੂੰ, ਫਿਊਨਾ ਦੀ ਸਲਵਾਰ ਹੈ ਜੀ। ਐਸ ਫੁੱਲਾਂ ਨਾਲ ਦੀ ਤੁਸੀਂ ਆਹ ਡਾਰਕ ਤੇ ਲਾਈਟ ਦਾ ਕੰਬੀਨੇਸ਼ਨ ਬਹੁਤ ਸੋਹਣਾ ਬਣਦਾ ਜੇ ਤੁਸੀਂ ਮੰਗਾਉਣਾ ਹੋਵੇ। ਤੇ ਆਪਣੇ ਕੋਲੇ ਫਿਰ ਹੁਣ ਮੇਰੇ ਕੋਲ ਟਾਈਮ ਨਹੀਂ ਜੀ, ਅੱਜ ਮੈਨੂੰ ਬੋਲਣਾ ਪੈ ਗਿਆ। ਆਪਣੇ ਕੋਲੇ ਪਲੇਨ ਜਾਰਜੱਟ ਵੀ ਪਈ ਆ, ਤੁਹਾਨੂੰ ਪਹਿਲਾਂ ਵਾਲੀਆਂ ਵੀਡੀਓ 'ਚ ਦਿਖਾਈ ਹੈ ਜੀ। ਆਹ ਸਾਰੇ ਪੀਸ ਹੈ ਜੀ, ਬਹੁਤ ਵਧੀਆ ਡਿਜ਼ਾਈਨਰ ਕਾਟਨ ਦੇ ਆ, ਇਹ ਚੱਲਣਗੇ ਜੀ 170 ਦਾ ਜੀ ਜਾਰਜੱਟ ਦਾ। ਆਹ ਦੇਖੋ ਜੀ, ਬਹੁਤ ਸੋਹਣੀ ਜਾਰਜੱਟ ਆ, ਪੂਰੀ ਵਧੀਆ। ਇਹ ਸਾਰੇ 170 70 'ਚ ਚੱਲਣਗੇ ਜੀ ਜਾਰਜੱਟ ਦੇ। ਆਹ ਦੇਖੋ ਜੀ, 170 ਜੀ, ਇਹ ਜਾਰਜੱਟ ਹੈ ਜੀ। ਪਲੇਨ ਆਪਣੇ ਕੋਲੇ ਕਾਫੀ ਹੈ ਜੀ, ਆਹ ਇੱਕੋ ਹੀ ਪੀਸ ਹੈ। ਕਈ ਪੀਸ ਸਾਡੇ ਕੋਲੇ ਦੁਬਾਰਾ ਰਿਪੀਟ ਤਾਂ ਆ ਜਾਂਦੇ ਜੀ, ਕਢਾ ਕੇ ਮਗਰੋਂ ਹੈਂ ਕਹਿਣ ਲੱਗ ਜਾਂਦੀਆਂ ਬੀਬੀਆਂ। ਆਹ ਦੇਖੋ ਜੀ, ਕੋਈ ਮਹਿੰਗਾ ਨਹੀਂ ਬੀਬੀਓ, ਅਸੀਂ ਵੀ ਆਪਦੀ ਲਿਮਟ ਅਨੁਸਾਰ ਹੀ ਸਾਰਾ ਕੁਝ ਕਰ ਰਹੇ ਹਾਂ ਕੱਪੜੇ ਦਾ ਕੰਮ। ਹਾਂ ਲਓ ਜੀ, ਸਿਰਫ 170 ਦਾ। ਰਿਕੁਐਸਟ ਹੈ ਜੀ, ਜਿਨ੍ਹਾਂ ਕੋਲੇ ਮੇਰਾ ਕੱਪੜਾ ਪਹੁੰਚਦਾ ਨਾ, ਪਲੀਜ਼ ਮੈਸੇਜ ਜ਼ਰੂਰ ਕਰਿਆ ਕਰੋ। 170 ਜੀ, ਇਹ ਵੀ 170 ਜੀ। ਇਹਦੇ ਨਾਲ ਆਹ ਪੀਚ ਸਲਵਾਰ ਬਹੁਤ ਘੈਂਟ ਲੱਗਦੀ ਹੈ ਜੀ, ਬਹੁਤ ਸੋਹਣੀ। ਐਸ ਸ਼ਰਟ ਨਾਲ ਦੇ ਤੁਸੀਂ ਰੰਗ ਪਵਾ ਕੇ ਨਾ ਤੇ ਇਸ ਸਲਵਾਰ ਤੇ ਤੁਸੀਂ ਵਰਕ ਕਰਵਾ ਕੇ ਇਹਨੂੰ 1000 ਰੁਪਏ ਦਾ ਸੂਟ ਬਣਾ ਸਕਦੇ ਹੋ।
170 ਜੀ। ਪੀਚ ਫੁੱਲ ਇਹਦੇ 'ਚ ਵੀ ਹੈ ਜੀ। ਆਹ ਸੀ ਪੀਚ ਫੁੱਲ ਹੈ। ਆਹ ਪੀਸ ਇੱਕ ਰਹਿ ਗਿਆ ਜੀ, ਇੱਕ ਗਿਆ। 170 ਜੀ, ਸੌਫਟ ਜਾਰਜੱਟ। ਇਹਦੀ ਤੁਸੀਂ ਫਰਾਕ ਬਣਾ ਸਕਦੇ ਹੋ ਬਲਾਂ ਵਾਲੀ ਬੱਚੇ ਦੀ। 170 ਦਾ, 2.5 2.5 ਮੀਟਰ ਦੀ ਕੱਟ ਹੁੰਦੀ ਹੈ ਜੀ। ਆਹ ਲਓ ਜੀ, ਇਹਦੇ ਨਾਲ ਤੁਸੀਂ ਆਪਣੇ ਬੱਚੇ ਦੀ ਜਾਰਜੱਟ ਦੀ ਉਹ ਬਣਾ ਸਕਦੇ ਹੋ, ਫਰਾਕ ਬਣਾ ਸਕਦੇ ਹੋ। ਬਹੁਤ ਪਿਆਰੀ ਤੇ ਬਹੁਤ ਸੋਹਣੀ ਬਣੂਗੀ। ਆਹ ਸ਼ਰਟ ਪਊਗੀ ਜੀ ਟਾਈ ਡਾਈ ਦੀ, ਸਿਰਫ 100 ਰੁਪਏ ਦੀ। ਇੰਨੀ ਸੌਫਟ ਜਾਰਜੱਟ ਆ, ਜਿਵੇਂ ਚੁੰਨੀ ਹੁੰਦੀ ਹੈ ਜੀ, ਐ ਹੁੰਦੀ ਹੈ। ਆਹ ਲਓ ਜੀ, ਆਹ ਲਓ ਜੀ, ਸਿਰਫ 100 ਰੁਪਏ ਦੀ। ਤੇ ਹੁਣ ਆਪਣੇ ਕੋਲੇ ਆਹ ਹੈ ਜੀ ਪੀਸ, ਇਹ ਪੀਸ ਕਾਟਨ ਦੇ ਹੈ ਜੀ। ਆਹ ਲਓ ਜੀ, ਇਹ ਚੱਲਣਗੇ ਜੀ 165 ਰੁਪਏ ਦੇ। 165 ਰੁਪਏ ਦੇ ਇਹ ਪੀਸ ਚੱਲਣਗੇ ਜੀ। ਦੀਪੂ, ਤੇਰੇ ਵਾਲੇ ਪਿਛਲੇ ਪਾਸੇ ਛੱਡ ਦੀ। ਆਹ ਵੀ 165 ਦਾ ਜੀ, ਕਾਟਨ ਦਾ। ਇਹ ਵੀ 165 ਦਾ ਜੀ, ਕਾਟਨ ਦਾ। ਇਹ 165 65 'ਚ ਚੱਲ ਰਹੇ ਆ ਜੀ। ਆ ਲਓ ਜੀ, ਆ ਲਓ ਜੀ, 165 65। ਇਹ ਵੀ 165 ਦਾ ਜੀ, ਬਹੁਤ ਵਧੀਆ ਜੀ। ਸੌਫਟ ਕਾਟਨ ਹੈ ਜੀ, ਵਿੱਚ ਇਹਦੇ ਡਿਜ਼ਾਈਨ ਜਿਹਾ ਬਣਿਆ ਹੋਇਆ, ਸੌਫਟ ਕਾਟਨ 165। ਆ ਗਿਆ ਜੀ ਖਾਦੀ ਕਾਟਨ। ਤੁਸੀਂ ਇਹਦੇ ਜ਼ਿਆਦਾਤਰ ਸਾਥੋਂ ਲੋਕ ਲਿਜਾ ਕੇ ਨਾ ਜੀ ਨਾਈਟ ਸੂਟ ਬਣਾ ਰਹੇ ਆ ਇਹਦੇ। ਇਹ ਆ ਗਿਆ ਜੀ ਖਾਦੀ ਕਾਟਨ, ਸੌਫਟ ਵਾਲਾ ਖਾਦੀ ਕਾਟਨ। ਇੱਕ ਹੈਵੀ ਜਿਹਾ ਹੁੰਦਾ, ਹੈਵੀ ਨਹੀਂ ਹੈਗਾ ਜੀ। ਇਹਦੇ ਨਾਈਟ ਸੂਟ ਲੋਕ ਬਣਾ ਰਹੇ ਆ, ਬਹੁਤ ਸੋਹਣੀ ਚੀਜ਼ ਹੈ ਇਹ ਖਾਦੀ ਕਾਟਨ ਵੀ, ਜਿਵੇਂ ਆਪਾਂ ਕਹਿੰਦੇ ਹਲਕਾ ਜਿਹਾ ਲਚਕਦਾ ਜਿਹਾ ਕੱਪੜਾ, ਉਵੇਂ ਦਾ ਜੀ। ਇਹ ਵੀ 165 ਰੁਪਏ ਦਾ ਪੀਸ ਮਿਲੂਗਾ ਜੀ। Bye bye.
ਆਹ ਪੀਸ ਵੀ ਮਿਲੂਗਾ ਜੀ ਤੁਹਾਨੂੰ 165 ਰੁਪਏ ਦਾ ਜੀ, ਖਾਦੀ ਕਾਟਨ ਜੀ, ਪਤਲੀ ਵਾਲੀ ਖਾਦੀ ਕਾਟਨ ਆ, ਮੋਟੀ ਜੀ ਥੋਬੜ ਜੀ ਨਹੀਂ ਹੈਗੀ ਜੀ। ਆਹ ਆਪਣੇ ਕੋਲੇ ਪਲੇਨ ਜਾਰਜੱਟ ਦੀਪੂ ਮਰਵਾਈ ਇਹਦਾ ਨਿਗਾ। ਦੀਪੂ ਫੇਰ ਸੁਣ ਲਈ ਵੀਡੀਓ।
ਹੂੰ ਹੂੰ।
ਮੈਂ ਤੈਨੂੰ ਕੀ ਕਿਹਾ?
ਉਦੋਂ ਦੇਖੀ ਨਾ ਕਰੋ।
ਤੁਸੀਂ ਕਹਿੰਦੇ ਨਾ ਦੀਪੂ ਨੂੰ ਭੱਜ ਭੱਜ ਪੈਂਦਾ ਜੀ, ਗਲਤੀਆਂ ਕਰਨ ਲੱਗ ਜਾਂਦਾ ਵੀਡੀਓ ਬਣਾਉਂਦਾ।
ਕੇਸ ਦੇਖੀ ਜਾਂਦਾ ਸੀ ਮੈਂ।
ਆਹ ਪਿੰਕ ਹੈ ਜੀ, ਆਹ ਫਿਊਨ ਹੈ, ਇਹ ਵੀ ਜਾਰਜੱਟ ਹੈ। ਆਹ ਗ੍ਰੇ ਜਾਰਜੱਟ ਪਈ ਹੈ, ਪੀਚ ਦਾ ਪਿਆ ਤੇ ਆਹ ਪਿਆ ਜੀ ਮਾਊਸ ਕਲਰ ਜਾਂ ਬੇਬੀ ਪੀਚ ਪਿਆ। ਕਾਫੀ ਕਲਰ ਆਪਣੇ ਕੋਲ ਜਾਰਜੱਟ ਦੇ ਪਏ ਆ। 150 ਦੀ ਸਲਵਾਰ ਹੈ ਜੀ ਇਹ, ਕੱਟ ਕੇ ਪੂਰਾ ਸੂਟ ਸਿਰਫ 300 ਰੁਪਏ ਦਾ। ਤੇ ਇੱਕ ਆਪਣੇ ਕੋਲੇ ਆ ਦੁਬਾਰਾ ਸੂਟ ਆ ਗਏ ਜੀ, ਮੈਂ ਕਿਹਾ ਕਿੱਥੇ ਕੱਲਿਆਂ ਦੀ ਵੀਡੀਓ ਬਣਾਵਾਂਗੇ। ਆਹ ਸੇ ਜੀ 250 ਵਾਲੇ, ਇਹ ਥੋੜ੍ਹੇ ਜਿਹੇ ਨਾ ਜੀ ਮਸਲੀਨ ਮਿਕਸ ਹੁੰਦੀ ਹੈ, ਜਿਵੇਂ ਘਰੇ ਕੰਮ ਧੰਦੇ 'ਚ ਪਾਉਣੇ ਆ, ਬਹੁਤ ਵਧੀਆ ਚੀਜ਼ ਆ, ਸੌਫਟ ਹੋ ਜਾਂਦੇ ਆ ਧੋ ਕੇ। ਤੇ ਇਹਦੇ 'ਚ ਹਲਕਾ ਜਿਹਾ ਮਸਲੀਨ ਮਿਕਸ ਹੁੰਦਾ ਜੀ, 80% ਕਾਟਨ ਤੇ 20% ਮਸਲੀਨ ਕਾਟਨ। 250 ਦਾ ਸੂਟ ਆ ਜੀ, ਸਿਰਫ 250 ਦਾ। 5 ਮੀਟਰ ਇਹ ਪਹਿਲਾਂ ਵੀ ਲਿਆ ਕੇ ਵੇਚੇ, ਆਪਣੇ ਕੋਲ ਦੁਬਾਰਾ ਫੇਰ ਆ ਗਏ 20 ਕੁ ਸੂਟ। ਇਹ ਆਪਾਂ ਮੰਗਾਏ ਆ ਜੀ, ਲੋਕਾਂ ਨੇ ਬਹੁਤ ਪਸੰਦ ਕੀਤੇ ਆ। ਆਹ ਲਓ ਜੀ 250 ਦਾ ਸੂਟ, ਸਿਰਫ ਤੇ ਸਿਰਫ 250 ਦਾ। ਸੋ ਆਪ ਸਭ ਨੂੰ ਵਾਹਿਗੁਰੂ ਚੜ੍ਹਦੀ ਕਲਾ 'ਚ ਰੱਖੇ ਜੀ। ਜੋ ਕੋਈ ਕਿੱਥੋਂ ਵੱਧ ਘੱਟ ਬੋਲਿਆ ਗਿਆ ਵੀ ਸਾਡਾ ਵੀ ਦਿਮਾਗ ਖਰਾਬ ਹੋ ਜਾਂਦਾ ਤਾਂ ਮੈਂ ਸੌਰੀ ਚਾਹੁੰਦੀ ਹਾਂ ਜੀ, ਕਿਉਂਕਿ ਮਨ ਦੁਖੀ ਕਰ ਦਿੰਦੀਆਂ ਜੀ ਬੀਬੀਆਂ, ਕੋਈ ਸਹਾਰੇ ਦੀ ਗੱਲ ਨਹੀਂ ਜਦੋਂ 100 ਰੁਪਏ ਦੀ ਚੀਜ਼ ਨੂੰ 20 ਰੁਪਏ ਦੀ ਦੱਸਣ ਲੱਗ ਜਾਂਦੀਆਂ। ਸੋ ਆਪ ਸਭ ਨੂੰ ਪਰਮਾਤਮਾ ਗੁਰੂ ਰਾਮਦਾਸ ਮਹਾਰਾਜ ਚੜ੍ਹਦੀ ਕਲਾ 'ਚ ਰੱਖਣ।